ਤੇ ਆਪਾਂ ਨੂੰ ਦਿੱਲੀ ਜਾਣ ਵਾਸਤੇ ਜਾਗਰੂਕ ਕਰਨਗੇ ਸੁਖਦੇਵ ਸਿੰਘ ਜੀ। ਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਵੀਰੋ, ਜਿਸ ਤਰ੍ਹਾਂ ਕਿ ਜਥੇਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਆਪਣੇ ਕੋਲੇ ਪਹੁੰਚੇ ਆ, ਆਪਾਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਧੰਨਵਾਦ ਵੀ ਇਹ ਕਰਕੇ ਕਰਦੇ ਹਾਂ ਵੀ ਆਪਣੇ ਤੋਂ ਅੱਗੇ ਲੱਗ ਕੇ ਆਪਾਂ ਨੂੰ ਸਾਰਿਆਂ ਨੂੰ ਮਤਲਬ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ, ਵੱਖ-ਵੱਖ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ ਤੇ ਆਪਾਂ ਨੂੰ ਦਿੱਲੀ ਬਾਰੇ ਜਿਵੇਂ ਵੀ ਇਹ ਤਿਆਰੀ ਦੱਸਦੇ ਆ। ਤੋਂ ਇੱਕ ਬੰਦੇ ਦੀ ਲੜਾਈ ਨਹੀਂ, ਆਪਣੀ ਸਾਰਿਆਂ ਦੀ ਲੜਾਈ ਆ ਤੇ ਆਪਾਂ ਨੂੰ ਵੱਧ ਚੜ੍ਹ ਕੇ ਇਹਨਾਂ ਨੂੰ ਹੁੰਗਾਰਾ ਦਈਏ ਕਿ ਜਿੰਨੇ ਵੀ ਇਹਨਾਂ ਤੇਰਾਂ ਤਰੀਕ ਦਾ ਪ੍ਰੋਗਰਾਮ ਹੈ, ਤੇਰਾਂ ਤਰੀਕ ਨੂੰ ਵੱਧ ਚੜ੍ਹ ਕੇ ਆਪਾਂ ਸਾਰੇ ਜਿੰਨੇ ਵੀ ਕਿਸਾਨ ਵਾਂ, ਘਰ ਪ੍ਰਤੀ ਬੰਦਾ ਆਪਾਂ ਇਹਨਾਂ ਦਾ ਸਾਥ ਦਈਏ ਤੇ ਉੱਥੇ ਚੱਲ ਕੇ ਆਪਾਂ ਜਿਹੜਾ ਮੋਰਚਾ ਉਹ ਆਰੰਭੀਏ।
ਤੇਰਾਂ ਦਾ ਤੇਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਈ ਸੁਖਦੇਵ ਸਿੰਘ ਜੀ, ਇਸੇ ਨਗਰ ਦੇ ਹੀ, ਪਨਗੋਟੇ ਨਗਰ ਦੇ ਹੀ। ਤੇ ਹੁਣ ਮੈਂ ਬੇਨਤੀ ਕਰਦਾ ਬਾਬਾ ਜੀ ਤੁਸੀਂ ਆਓ ਦੋ ਮਿੰਟ,
ਬਾਬੇ ਪਲਕ ਚੰਬਾ ਨੂੰ ਭੇਜ, ਇਹ ਮੁੜ ਕੇ ਅੱਗੇ ਜਾ ਕੇ ਪ੍ਰੋਗਰਾਮ ਸੰਭਾਲੋ ਮੁੜ ਕੇ ਨਹੀਂ।
ਤੇ ਚੰਬਾ ਸਾਹਿਬ ਤੁਸੀਂ ਆਓ ਜੀ, ਆਓ ਦੋ ਮਿੰਟ ਲਾਓ। ਸਾਡੇ ਜ਼ੋਨ ਪ੍ਰਧਾਨ ਸਰਦਾਰ ਪ੍ਰਗਟ ਸਿੰਘ ਜੀ ਚੰਬਾ ਸਾਹਿਬ।
ਗੁਰਦੁਆਰਾ ਸਾਹਿਬ ਵਿਖੇ ਬੈਠੇ ਹੋਏ ਕਿਸਾਨ ਆਗੂ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਆਪਾਂ ਇਹ ਕਈਆਂ ਦਿਨਾਂ ਤੋਂ ਲਗਾਤਾਰ ਪਿੰਡਾਂ 'ਚ ਮੀਟਿੰਗਾਂ ਕਰ ਰਹੇ ਹਾਂ। ਬਹੁਤੇ ਸਾਰੇ ਆਗੂ ਇੱਥੇ ਦੱਸ ਹੀ ਗਏ ਆ ਕਿ ਕਿਹੜੇ ਸਬੰਧ 'ਚ ਕਰ ਜਿਹੜਾ ਇੱਕ ਤੇ ਮੋਰਚਾ ਲੱਗਣ ਜਾ ਰਿਹਾ ਦਿੱਲੀ ਦੀ ਧਰਤੀ ਤੇ ਫੇਰ ਤੇਰਾਂ ਤਰੀਕ ਨੂੰ। ਇਹ ਮੋਰਚਾ ਆਪਾਂ ਨੂੰ ਲਾਉਣ ਦੀ ਲੋੜ ਕਿਉਂ ਪਈ ਆ? ਕਿਉਂ ਇੱਕ ਤੇ ਜਿਹੜੀ ਇੰਪੋਰਟ ਡਿਊਟੀ ਤੇ ਦੱਸ ਕੇ ਗਏ ਆਪਣੇ ਆਗੂ, ਕਣਕ ਤੇ ਜਾਂ ਜਿਹੜੀਆਂ ਆਪਾਂ ਫਸਲਾਂ ਪੈਦਾ ਕਰ ਰਹੇ ਹਾਂ ਕਿਸਾਨ, ਕਣਕ ਆ, ਚੌਲ ਆ, ਦਾਲਾਂ ਵਾ, ਦੁੱਧ ਆ, ਮਤਲਬ ਜੇ ਸਾਰਾ ਕੁਝ ਤਹਿਸ ਨਹਿਸ ਹੋ ਜਾਣਾ ਜੇ ਉੱਧਰੋਂ ਸਾਰਾ ਕੁਝ ਆ ਜਾਂਦਾ ਤੇ। ਕਿਉਂਕਿ ਇੰਪੋਰਟ ਡਿਊਟੀ ਜਿਹੜੀ ਚਾਲੀ ਪਰਸੈਂਟ ਕਰ ਮੁਕਤ ਕਰ ਰਹੀ ਆ ਇਹ ਕੇਂਦਰ ਦੀ ਸਰਕਾਰ। ਉੱਧਰੋਂ ਮੰਨ ਲਓ ਜੇ ਕਣਕ ਚਾਲੀ ਪਰਸੈਂਟ ਘੱਟ ਗਈ, ਰੇਟ ਘੱਟ ਗਿਆ, ਤੇ ਬਾਈ ਸੌ ਪਝੱਤਰ ਰੇਟ ਅੱਜ ਕਣਕ ਦਾ ਆਪਣਾ ਨਵੀਂ ਦਾ, ਪਿਛਲਾ ਇੱਕੀ ਸੌ ਪੰਜੀ ਸੀ, ਬਾਈ ਸੌ ਪਝੱਤਰ ਤੇ ਹੁਣ ਅੱਠ ਸੱਤ ਸੌ ਰੁਪਈਆ ਘੱਟ ਜਾਣਾ ਘੱਟੋ ਘੱਟ, ਚੌਦਾਂ ਪੰਦਰਾਂ ਸੌ ਦੇ ਲਾਗੇ ਕਣਕ ਆਪਣੀ ਵਿਕਣੀ ਆ, ਜਿਹੜੀ ਕਿ ਆਪਾਂ ਨੂੰ ਬਾਈ ਸੌ ਪਝੱਤਰ ਨੂੰ ਵੀ ਵਾਰਾ ਨਹੀਂ ਖਾ ਰਹੀ। ਕਿਉਂਕਿ ਮੈਂ ਨਹੀਂ ਇਹ ਗੱਲ ਕਹਿ ਰਿਹਾ, ਡਾਕਟਰ ਸਵਾਮੀਨਾਥਨ ਨੇ ਰਿਪੋਰਟ ਦਿੱਤੀ ਸੀ ਉਸ ਵੇਲੇ ਵੀ ਇਹ ਜਿਹੜੀ ਕਣਕ ਵਾ, ਮਤਲਬ ਇਹਨਾਂ ਨੂੰ ਇਹਦਾ ਵਿੱਚ ਪੰਜਾਹ ਪਰਸੈਂਟ ਮੁਨਾਫਾ ਜੋੜ ਕੇ ਤੇ ਇਹਨੂੰ ਜਿਹੜਾ ਜਿਹੜਾ ਸੀ ਪਲੱਸ ਟੂ ਨੂੰ ਦੱਸਦੇ ਆ, ਆਪ ਪੜ੍ਹੇ ਲਿਖੇ ਜਾਣਦੇ ਸਾਰੇ, ਉਹ ਉਹਦੇ ਹਿਸਾਬ ਦੇ ਨਾਲ ਦਿੱ- ਦਿੱਤਾ ਜਾਵੇ। ਜਿੱਦਾਂ ਆਪਾਂ ਜੁੱਤੀ ਤੋਂ ਲੈ ਕੇ ਪੱਗ ਤੱਕ ਸਾਰਾ ਜੋ ਰੇਟ ਵਾ ਸੂਚਕਾਂਕ ਨਾਲ ਜੁੜਿਆ ਹੋਇਆ ਵਾ, ਜਾਂ ਤੀਲਾਂ ਵਾਲੀ ਡੱਬੀ ਤੋਂ ਲੈ ਕੇ ਹਵਾਈ ਜਹਾਜ਼ ਤੱਕ ਜੋ ਵੀ ਜਿਹੜੀ ਚੀਜ਼ ਬਣਦੀ ਆ, ਉਹਦਾ ਸਾਰਾ ਕੁਝ ਜੋੜ ਕੇ ਸੂਚਕਾਂਕ ਦੇ ਨਾਲ ਬਣਾ ਕੇ ਫਿਰ ਉਹ ਰੇਟ ਜਿਹੜਾ ਬੰਨ੍ਹਿਆ ਬੰਨ੍ਹਿਆ ਜਾਂਦਾ। ਪਰ ਸ- ਇੱਕ ਕਿਸਾਨ ਹੀ ਆ ਜਿਹਦਾ ਰੇਟ ਜਿਹੜਾ ਵਾ ਕੋਈ ਸੂਚਕਾਂਕ ਨਹੀਂ, ਮਤਲਬ ਸਾਨੂੰ ਚੌਥਾ ਹਿੱਸਾ ਰੇਟ ਦਿੱਤਾ ਜਾ ਰਿਹਾ। ਅੱਜ ਰੇਟ ਕਣਕ ਦਾ ਜਿਹੜਾ ਰੇਟ ਆ ਛਿਹੱਤਰ ਸੌ ਰੁਪਈਆ ਚਾਹੀਦਾ ਵਾ। ਮੈਂ ਨਹੀਂ ਕਹਿ ਰਿਹਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਆ ਇਹ। ਤੇ ਆਪਾਂ ਨੂੰ ਮਿਲ ਕਿੰਨਾ ਰਿਹਾ? ਬਾਈ ਸੌ ਪਝੱਤਰ। ਬਾਈ ਸੌ ਪਝੱਤਰ 'ਚ ਮੁੜ ਰਿਹਾ ਜਿਹੜਾ ਆਪਾਂ ਗੱਲ ਕਰ ਰਹੇ ਹਾਂ, ਜੇ ਉਹ ਕਰ ਟੈਕਸ ਮੁ- ਮੁਕਤ ਕਰਤਾ ਇਹਨਾਂ ਨੇ ਚਾਲੀ ਪਰਸੈਂਟ ਤੇ। ਇਸ ਕਰਕੇ ਭਰਾਓ ਨੀਤੀਆਂ ਬਹੁਤ ਮਾੜੀਆਂ ਨੀਤੀਆਂ ਉਹਨਾਂ ਲੋਕਾਂ ਦੇ ਹੱਕ 'ਚ ਘੜੀਆਂ ਰਹੀਆਂ ਜਾ ਰਹੀਆਂ ਜਿਹੜੇ ਲੋਕ ਵੱਡੇ ਵੱਡੇ ਕਾਰਪੋਰੇਟ ਪਹਿਲਾਂ ਹੀ ਅਮੀਰ ਆ।
ਮਤਲਬ ਅਮੀਰਾਂ ਦੇ ਹੱਕ ਦੇ ਵਿੱਚ ਜਿਹੜੀਆਂ ਨੀਤੀਆਂ ਇਹ ਘੜ ਰਹੇ ਆ, ਪਰ ਕਿਸਾਨਾਂ ਨੂੰ ਬਰਬਾਦ ਕੀਤਾ ਜਾ ਰਿਹਾ ਵਾ। ਇੱਥੇ ਗੱਲ ਕਰ ਰਹੇ ਸੀ ਵੀ ਕਾਨੂੰਨ ਜਿਹੜੇ ਆਪਾਂ ਵਾਪਸ ਕਰਵਾ ਕੇ ਤਿੰਨ, ਠੀਕ ਆ, ਉਦੋਂ ਕਾਨੂੰਨ ਕਾਨੂੰਨ ਤੁਸੀਂ ਵਾਪਸ ਕਰਵਾਏ ਆ ਦਬਾਅ ਦੇ ਨਾਲ, ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਰਿਹਾ, ਖਾਸ ਕਰਕੇ ਪਨਗੋਟੇ ਪਿੰਡ ਦਾ ਵੀ। ਮਤਲਬ ਚਲੋ ਠੀਕ ਆ, ਉਹ ਕਾਨੂੰਨ ਵਾਪਸ ਹੋ ਗਏ, ਤਿੰਨ ਕਾਨੂੰਨ ਵਾਪਸ ਆਪਾਂ ਕਰਵਾ ਲਏ ਉਦੋਂ, ਇੱਕ ਚੌਥਾ ਪਰਾਲੀ ਵਾਲਾ ਉਹ ਵੀ ਆਪਾਂ ਕਰਵਾਇਆ ਨਾਲ। ਉਹਦੇ 'ਤੇ ਅੱਜ ਕਈਆਂ ਨੂੰ ਇਹ ਵੀ ਸਵਾਲ ਸ਼ਾਇਦ ਉੱਠੂਗਾ, ਕਈਆਂ ਦੇ ਮਨ 'ਚ ਆਉਂਦਾ ਹੋਊਗਾ ਵੀ ਯਾਰ ਆਪਾਂ ਉਦੋਂ ਹੋਰ ਮਹੀਨਾ ਬਹਿ ਜਾਂਦੇ। ਕਈਆਂ ਪਿੰਡਾਂ 'ਚ ਗੱਲ ਆਉਂਦੀ ਹੈ ਇਹ।
ਆਂਦੇ ਲੋਕ।
ਹਾਂ, ਇਹਦੇ 'ਤੇ ਮੈਂ ਗੱਲ ਕਰਨੀ ਚਾਹੁੰਦਾ, ਕਿਉਂਕਿ ਉੱਥੇ ਆਪਾਂ ਇਕੱਲੇ ਨਹੀਂ ਬੈਠੇ, ਉੱਥੇ ਆਪਣੀਆਂ ਜਥੇਬੰਦੀਆਂ ਲਗਭਗ ਬੱਤੀ ਤੇ ਪੰਜਾਬ ਦੀਆਂ ਸੀ, ਬਾਕੀ ਜਿਹੜੀਆਂ ਹੋਰ ਦੂਜੀਆਂ ਸਟੇਟਾਂ ਉਹਨਾਂ ਦੀਆਂ ਵੀ ਜਥੇਬੰਦੀਆਂ ਬਹੁਤ ਸੀ ਨਾਲ, ਸੈਂਕੜਿਆਂ ਦੇ ਵਿੱਚ ਜਥੇਬੰਦੀਆਂ ਸੀ।
ਹੂੰ
ਕਿਉਂਕਿ ਉੱਥੇ ਇੱਕ ਦੀ ਥੋੜ੍ਹਾ ਚੱਲਣੀ ਸੀ, ਉੱਥੇ ਹਮੇਸ਼ਾ ਫੈਸਲੇ ਜਿਹੜੇ ਆਪਾਂ ਪੰਚਾਇਤ ਹੀ ਕੋਈ ਫੈਸਲਾ, ਸਰਪੰਚ ਸਾਹਿਬ ਬੈਠੇ ਆ, ਕੋਈ ਪੰਚਾਇਤ ਹੀ ਫੈਸਲਾ ਕਰਦੇ ਤੇ ਬਹੁਮਤ ਨਾਲ ਫੈਸਲਾ ਹੁੰਦਾ। ਸਰਕਾਰਾਂ ਵੀ ਬਹੁਮਤ ਨਾਲ ਫੈਸਲੇ ਕਰਦੀਆਂ, ਜਥੇਬੰਦੀਆਂ ਵੀ ਬਹੁਮਤ ਨਾਲ ਫੈਸਲੇ ਕਰਦੀਆਂ। ਮਤਲਬ ਆਪਣਾ ਆਪਣਾ ਵੀ ਉਦੋਂ ਇਹੋ ਸੁਝਾਅ ਸੀਗਾ ਵੀ ਆਪਾਂ ਨੂੰ ਵੀਹ ਦਿਨ ਮਹੀਨਾ ਬਹਿਣਾ ਚਾਹੀਦਾ ਹੋਰ। ਪਰ ਉੱਥੇ ਗੱਲ ਇਹ ਮੁੜ ਕੇ ਫਾਈਨਲ ਹੋਇਆ ਵੀ ਠੀਕ ਆ, ਜੇ ਇਹ ਤਿੰਨੇ ਕਾਨੂੰਨ ਵਾਪਸ ਕਰ ਦਿੰਦੇ ਆ ਜਾਂ ਚੌਥਾ ਪਰਾਲੀ ਵਾਲਾ ਨਾਲ ਵਾਪਸ ਹੋ ਜਾਂਦਾ, ਤੇ ਬਾਕੀ ਜਿਹੜੀ ਐਮ ਐਸ ਪੀ ਦੀ ਗੱਲ ਵਾ ਜਾਂ ਹੋਰ ਜਿਹੜੇ ਆਪਣੇ ਮਸਲੇ ਆ, ਆਪਣੇ ਆ ਕੀ ਉਹ ਪਰਾਲੀ ਵਾਲਾ ਮੁੱਦਾ ਜਿਹੜਾ, ਇਹਦੇ 'ਤੇ ਜੇ ਆਪਾਂ ਨੂੰ ਲਿਖਤੀ ਦੇ ਦਿੰਦੇ ਤਾਂ ਆਪਾਂ ਨੂੰ ਮਤਲਬ ਗੱਲ ਮੰਨ ਲੈਣੀ ਚਾਹੀਦੀ ਆ। ਕਿਉਂਕਿ ਲੋਕ ਤੇਰਾਂ ਮਹੀਨੇ ਬਹਿਣਾ ਸੌਖਾ ਨਹੀਂ ਗਾ, ਲੋਕ ਤੇ ਤੇਰਾਂ ਦਿਨ ਨਹੀਂ ਕਿਤੇ ਬਾਹਰ ਜਾ ਸਕਦਾ ਬੰਦਾ, ਕਿਉਂਕਿ ਘਰਾਂ ਦੇ ਹਰ ਕੋਈ, ਤੁਸੀਂ ਜਿੰਨੇ ਬੈਠੇ ਘਰਾਂ ਦੇ ਜ਼ਿੰਮੇਵਾਰ ਬੈਠੇ ਜੀ, ਘਰ ਦਾ ਜ਼ਿੰਮੇਵਾਰ ਕਦੇ ਇੱਕ ਦਿਨ ਬਾਹਰ ਚੱਲ ਜਾਏ ਤਾਂ ਔਖਾ ਹੋ ਜਾਂਦਾ ਕੰਮ। ਪਰ ਸਾਡੀਆਂ ਬੀਬੀਆਂ ਨੇ ਬਹੁਤ ਸਾਥ ਦਿੱਤਾ ਉਦੋਂ, ਪਰਿਵਾਰਾਂ ਨੇ ਬਹੁਤ ਸਾਥ ਦਿੱਤਾ, ਬੱਚਿਆਂ ਨੇ ਬਹੁਤ ਸਾਥ ਦਿੱਤਾ। ਜੇ ਘਰਾਂ ਤੋਂ ਸਾਥ ਮਿਲੂਗਾ ਤਾਂ ਤਾਂ ਹੀ ਆਪਾਂ ਜਾ ਸਕਦੇ ਹਾਂ। ਜੇ ਘਰ ਦੇ ਵਿੱਚ ਹੀ ਲੜਾਈ ਪੈ ਗਈ ਤਾਂ ਫਿਰ ਆਪਾਂ ਲੜਾਈ ਕਿੱਥੋਂ ਲੜਨੀ ਆ? ਕਿਉਂਕਿ ਲੜਾਈ ਇਕੱਲੇ ਦੀ ਤਾਂ ਕਿਸੇ ਦੀ ਹੈ ਨਹੀਂ ਗੀ।
ਠੀਕ ਗੱਲ ਹੈ।
ਠੀਕ ਹੈ ਗੱਲ।
ਲੜਾਈ ਤੇ ਜਿਹੜੇ ਹੁਣ ਘਰਾਂ 'ਚ ਬੈਠੇ ਆ, ਪਨਗੋਟੇ 'ਚ ਕਿਤੇ ਇੰਨੇ ਕੁ ਲੋਕ ਵੱਸਦੇ ਆ, ਜਿਹੜੇ ਘਰਾਂ 'ਚ ਬੈਠੇ ਉਹਨਾਂ ਦੀ ਲੜਾਈ ਵੀ ਨਾਲ ਹੀ ਆ ਨਾ।
ਬਿਲਕੁਲ।
ਇਸ ਕਰਕੇ ਆਪਾਂ ਨੂੰ ਜੇ ਸੱਚੀ ਮੁੱਚੀ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਗੁਰੂ ਗ੍ਰੰਥ ਸਾਹਿਬ ਇਹੋ ਗੱਲ ਕਹਿ ਰਿਹਾ, ਪਰ ਆਪਾਂ ਮੰਨਦੇ ਨਹੀਂ। ਆਪਾਂ ਉਹਨੂੰ ਮੱਥਾ ਟੇਕਣ ਤੱਕ ਸੀਮਿਤ ਰਹਿ ਕੇ ਮੰਮੀ ਨਾਲ ਹੀ ਆ। ਗੁਰੂ ਗ੍ਰੰਥ ਸਾਹਿਬ ਨੂੰ ਮੰਨ ਰਹੇ ਆ, ਦੀ ਨਹੀਂ ਮੰਨ ਰਹੇ। ਜਿੱਦਣ ਦੀ ਮੰਨਾਂਗੇ ਉਦਣ ਗੱਲ ਬਣਨੀ ਜੇ। ਇਕੱਲਾ ਮੱਥਾ ਟੇਕਣ ਨਾਲ ਗੱਲ ਨਹੀਂ ਬਣਨੀ, ਇਕੱਲਾ ਲੰਗਰ ਲਾਉਣ ਨਾਲ ਗੱਲ ਨਹੀਂ ਬਣਨੀ। ਠੀਕ ਆ, ਲੰਗਰ ਲਾਉਣੇ ਚਾਹੀਦੇ ਆ, ਪਰ ਜੋ ਗੁਰੂ ਗ੍ਰੰਥ ਸਾਹਿਬ ਰਿਹਾ ਕਹਿ ਰਿਹਾ ਉੱਤੇ ਵੀ ਅਮਲ ਕਰੀਏ। ਮੰਨ ਲਓ ਆਪਣਾ ਪਿਓ ਹੀ ਆ, ਆਪਾਂ ਨੂੰ ਮੱਥਾ ਟੇਕੀਏ ਉੱਠ ਕੇ ਸਵੇਰੇ ਰੋਜ਼, ਜਾਂ ਦੋ ਵਾਰਾਂ ਵੀ ਟੇਕ ਲਈਏ ਕੋਈ ਗੱਲ ਨਹੀਂ, ਤੇ ਉਹਦੀ ਗੱਲ ਹੀ ਨਾ ਮੰਨੀਏ ਤੇ ਗੱਲ ਬਣ ਜੂਗੀ? ਨਹੀਂ ਬਣਨੀ। ਇਸ ਕਰਕੇ ਤੁਸੀਂ ਮੇਰੇ ਨਾਲੋਂ ਸਾਰੇ ਸਿਆਣੇ ਜੇ, ਮਤਲਬ ਆਪਾਂ ਜੋ ਗੁਰੂ ਗ੍ਰੰਥ ਸਾਹਿਬ ਨੂੰ ਸੱਚੀ ਮੁੱਚੀ ਮੰਨਦੇ ਆ ਤੇ ਉਹ 'ਤੇ ਅਮਲ ਵੀ ਕਰਨ ਦੀ ਆਪਾਂ ਨੂੰ ਜ਼ਰੂਰਤ ਆ। ਜੋ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਉਹ ਵੀ ਆਪਾਂ ਨੂੰ ਕਰ, ਉਹ ਸਰਬੱਤ ਦੇ ਭਲੇ ਦੀ ਗੱਲ ਕਰਦਾ ਤੇ ਆਪਾਂ ਬਾਹਰ ਆਣ ਕੇ ਆਖਦੇ ਨੇ ਕਦੇ ਗਵਾ- ਗੁਆਂਢੀ ਦੀ ਗੱਡੀ ਸਾਡੇ ਘਰ ਆ ਜਾਏ ਨਾ, ਮਤਲਬ ਸੋਚ ਬਦਲ ਗਈ ਆ ਨਾ ਆਪਣੀ।
ਬਿਲਕੁਲ ਸਹੀ।
ਇਸ ਕਰਕੇ ਭਰਾਓ ਆਪਾਂ ਨੂੰ ਮਤਲਬ ਇਕੱਠਿਆਂ ਹੋ ਕੇ ਜਿਹੜੀ ਸਰਬੱਤ ਦੇ ਭਲੇ ਦੀ ਲੜਾਈ ਆ, ਇਹ 'ਚ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ। ਇਹ ਇਹ ਤੇ ਇੱਥੇ ਗੱਲ ਨਹੀਂ ਮੁੱਕਣੀ, ਆਪਣੀਆਂ ਜ਼ਮੀਨਾਂ ਦੇ ਟੈਕਸ ਵੀ ਲਾ ਰਿਹਾ ਹੈ। ਸਿਰਫ ਟੈਕਸ 'ਤੇ ਗੱਲ ਵੀ ਨਹੀਂ ਮੁੱਕਣੀ, ਤੁਹਾਡੀਆਂ ਜ਼ਮੀਨਾਂ 'ਤੇ ਕਬਜ਼ੇ ਕਰ ਰਹੇ ਆਉਣ ਵਾਲੇ ਸਮੇਂ 'ਚ। ਇੱਥੋਂ ਤੱਕ ਉਹ ਆ ਰਹੀ ਹੈ ਗੱਲ ਕਿ ਜਿਹੜਾ ਦੋ ਹਜ਼ਾਰ ਤੀਹ ਤੱਕ ਇਹਨਾਂ ਨੇ ਸਹਿਮਤੀ ਲੈਣ ਤੋਂ ਬਗੈਰ ਹੀ ਕਿਸਾਨ ਦੀ ਜ਼ਮੀਨ ਜਿਹੜੀ ਆ ਅਕਵਾਇਰ ਕਰ ਲੈਣੀ ਆ ਧੱਕੇ ਨਾਲ ਹੀ।
ਪਰ ਜੇ ਤੁਸੀਂ ਇੱਕ ਮੁੱਠ ਹੋਵੋਗੇ ਤੇ ਨਹੀਂ ਧੱਕਾ ਹੋਊਗਾ। ਤੇ ਜੇ ਆਪਾਂ ਇਸ ਤਰ੍ਹਾਂ ਪਾਟੇ ਰਹੇ, ਥੋੜੇ ਬਾਲੇ ਦਸ ਵੀਹ ਤੀਹ ਬੰਦੇ ਆਏ, ਬਾਕੀ ਘਰਾਂ 'ਚ ਬੈਠੇ ਰਹੇ, ਫਿਰ ਉਹਨਾਂ ਕਰ ਜਾਣਾ। ਇਸ ਕਰਕੇ ਮੇਰੀ ਬੇਨਤੀ ਆ ਵੀ ਆਪਾਂ ਵੱਧ ਤੋਂ ਵੱਧ ਲੋਕਾਂ ਨੂੰ ਜਾਗਰਤ ਕਰਕੇ ਤੇ ਆਪਾਂ ਜਿਹੜਾ ਇਹ ਮੋਰਚਾ ਲਾਉਣ ਜਾ ਰਹੇ ਹਾਂ, ਇਹਦੇ ਵਿੱਚ ਆਪਾਂ ਸ਼ਮੂਲੀਅਤ ਕਰੀਏ। ਇੰਨੀਆਂ ਬੇਨਤੀਆਂ ਨਾਲ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਸਟਰ ਜੀ, ਤੁਸੀਂ ਚੱਲੋ ਨਵੀਂਪੁਰ, ਦੋਵੇਂ ਜਣੇ ਆ ਗਏ ਅਸੀਂ।
ਜੈ
ਨਹੀਂ, ਮੈਂ ਕਿਹਾ ਤੁਸੀਂ ਚੱਲੋ।
ਬਾਬਾ ਜੀ ਦੋ ਮਿੰਟ ਆਪਦੇ ਵਿਚਾਰ ਰੱਖਣਗੇ। ਆਓ ਬਾਬਾ ਜੀ, ਬਾਬਾ ਗੁਰਦਿਆਲ ਸਿੰਘ ਜੀ ਆਪਦੇ ਵਿਚਾਰ ਰੱਖਣਗੇ।
ਬਾਬਾ ਗੁਰਦਿਆਲ ਸਿੰਘ। ਧੰਨਵਾਦ ਕਰਦੇ ਹਾਂ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਪਿੰਡ ਜੋ ਆਪਣੇ ਇਲਾਕੇ ਦੇ ਕਿਸਾਨ ਆਗੂ ਸਾਹਿਬਾਨ ਆ, ਉਹਨਾਂ ਮੀਟਿੰਗ ਰੱਖੀ ਆ, ਜੋ ਵੀ ਇੰਦਰਜੀਤ ਸਿੰਘ ਜੀ ਕੋਟ ਬੁੱਢਾ, ਪ੍ਰਗਟ ਸਿੰਘ ਜੀ ਪ੍ਰਿੰਗੜੀ ਤੇ ਹੋਰ ਵੀ ਆਗੂ ਸਾਹਿਬਾਨ ਆਪਣੇ ਪਿੰਡ ਨਗਰੇ ਪਹੁੰਚੇ ਆ ਲੋਕਾਂ ਨੂੰ ਜਾਗਰਤ ਕਰਨ ਵਾਸਤੇ। ਤੇਰਾਂ ਤਰੀਕ ਨੂੰ ਜੋ ਇਹਨਾਂ ਨੇ ਪ੍ਰੋਗਰਾਮ ਬਣਾਇਆ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਇਹਨਾਂ ਨੇ ਸਾਰੀ ਮੀਟਿੰਗ ਸਾਰੇ ਹੋਰ ਵੀ ਵੱਡੇ ਆਗੂਆਂ ਨਾਲ ਕੀਤੀ ਆ ਤੇ ਆਪਣੇ ਪਿੰਡ ਵੀ ਇਹਨਾਂ ਨੇ ਪਹੁੰਚ ਦਾ ਉਪਰਾਲਾ ਕੀਤਾ। ਤੇ ਸਾਡੇ ਪਿੰਡ ਦੇ ਵੀ ਕਿਸਾਨਾਂ ਦਾ ਫਰਜ਼ ਵਾ, ਸਾਡਾ ਵੀ ਫਰਜ਼ ਵਾ ਵੀ ਸਾਰੇ ਇਹਨਾਂ ਨਾਲ ਹੰਭਲਾ ਮਾਰੀਏ ਤੇ ਇਹਨਾਂ ਦਾ ਸਾਥ ਦੇ ਕੇ ਤੇ ਉੱਥੇ ਜੂੰ ਅੱਗੇ ਆਪਾਂ ਸਾਥ ਦਿੱਤਾ, ਇਸ ਤਰ੍ਹਾਂ ਹੁਣ ਵੀ ਸਾਥ ਦੇਈਏ।
ਤਗੜੇ ਹੋ ਗਏ, ਇਹਨਾਂ ਦਾ ਸਾਥ ਦਈਏ।
ਜੋ ਸਾਡੇ ਨਗਰ ਦੇ ਕਿਸਾਨ ਆਗੂ ਆ ਭਾਈ ਰਣਜੀਤ ਸਿੰਘ ਜੀ, ਜੋ ਇਹਨਾਂ ਦੇ ਨਾਲ ਅੱਗੇ ਅਸੀਂ ਸਾਰੇ ਇਹਨਾਂ ਜੋ ਪ੍ਰੋਗਰਾਮ ਲਿਖਦੇ ਰਹੇ, ਅਸੀਂ ਤਾਂ ਉਹਨਾਂ ਦੇ ਪ੍ਰੋਗਰਾਮ 'ਤੇ ਹੀ ਸਾਰੇ ਫੁੱਲ ਚੜ੍ਹਾਵਾਂਗੇ।
ਆਹ
ਜਿਵੇਂ ਜਿਵੇਂ ਆ ਦਸਾਂ ਦਾ ਦਸਾਂ ਲੈ ਜਾਣ, ਪੰਦਰਾਂ ਦਾ ਲੈ ਜਾਣ, ਵੀਹਾਂ ਦਾ ਲੈ ਜਾਣ, ਸਾਰਾ ਨਗਰ ਇਹਨਾਂ ਦੇ ਕਹਿਣ 'ਤੇ ਫੁੱਲ ਚੜ੍ਹਾਊਗਾ।
ਠੀਕ ਆ। ਆਹ
ਅਤੇ ਇਹਨਾਂ ਕਿਸਾਨ ਆਗੂਆਂ ਦੇ ਵੀ ਇਸੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ, ਜਿਹੜੇ ਆਪਣੇ ਨਗਰ ਵਿੱਚ ਆ ਕੇ ਇਹਨਾਂ ਨੇ ਉਪਰਾਲਾ ਕਰਨ ਵਾਸਤੇ ਉਦਮ ਕੀਤਾ ਅਤੇ ਸਾਰੀ ਸੰਗਤ ਨੂੰ ਹੋਰ ਵੀ ਪਿੰਡੋਂ ਪਿੰਡ ਜਾ ਕੇ ਜੋ ਪ੍ਰੇਰਿਤ ਕਰ ਰਹੇ ਆ। ਇਹਨਾਂ ਸ਼ਬਦਾਂ ਨਾਲ ਇਹਨਾਂ ਦਾ ਬਹੁਤ ਬਹੁਤ ਆਇਆਂ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਮਾਨਯੋਗ ਬਾਬਾ ਗੁਰਦਿਆਲ ਸਿੰਘ ਜੀ, ਜੋ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਵੀ ਆ, ਪਿੰਡ ਦੇ ਸੇਵਾਦਾਰ ਵੀ ਆ। ਹੁਣ ਮੈਂ ਬੇਨਤੀ ਕਰਦਾ ਵਾਂ ਕਿ ਸਾਡੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਜੀ, ਬਾਬਾ ਜੀ ਦਾ ਨਹੀਂ ਬੋਲਣਾ, ਚਲੋ
ਬਾਬਾ ਜੀ। ਦੋ
ਹੁਣ ਬੇਨਤੀ ਕਰਦਾ ਵਾਂ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਬਾਬਾ ਪ੍ਰਗਟ ਸਿੰਘ ਜੀ ਪਿੰਗੜੀ ਸਾਹਿਬ, ਪਿੰਗੜੀ ਜੀ ਨੂੰ। ਆਓ ਬਾਬਾ ਜੀ।
ਗੁਰਦੁਆਰਾ ਸਾਹਿਬ ਦੇ ਵਿੱਚ ਇਕੱਤਰ ਹੋਏ ਕਿਸਾਨ ਭਰਾਵੋ, ਆਓ ਫਤਿਹ ਗੱਜ ਕੇ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿਸਾਨ ਭਰਾਵੋ, ਤੁਹਾਨੂੰ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਦੱਸਿਆ ਵੀ ਸਾਡੇ ਨਾਲ ਇਹ ਸਰਕਾਰਾਂ ਕੀ ਕਰ ਰਹੀਆਂ। ਸਰਕਾਰ ਆਪਾਂ ਸਾਰੀਆਂ ਪਿੱਛੇ ਵੇਖੀਆਂ, ਤੁਹਾਡੇ ਭਲੇ ਦੀ ਸਰਕਾਰ ਕੋਈ ਨਹੀਂ ਬਣੀ ਅਜੇ ਤੱਕ। ਆਹ ਲੋਕਾਂ ਨੇ ਅੱਕਿਆਂ ਸਤਾਇਆਂ ਨੇ ਦੂਜਿਆਂ ਤੋਂ ਪੱਲਾ ਛਡਾਉਣ ਵਾਸਤੇ ਵੀ ਇਹ ਖਰੇ ਸਰਕਾਰ ਕੁਛ ਕਰੂਗੀ, ਪਰ ਇਹ ਮੈਂ ਨਾ ਹੋ ਸਕਦਾ ਵੀ ਉਹਨਾਂ ਨੂੰ ਵੀ ਨਿਕੰਮੀ ਨਿਕਲੀ ਹੋਵੇ। ਇਹਨਾਂ ਦੋ ਤਿੰਨਾਂ ਮੁੱਦਿਆਂ ਤੇ ਜਿਹੜੀਆਂ ਸਾਡੇ ਤੋਂ ਲੋਕਾਂ ਨੇ ਵੋਟਾਂ ਪਾਈਆਂ ਇਹਨਾਂ ਨੂੰ, ਵੀ ਜਿਹੜੀ ਸਾਡੀ ਨੌਜਵਾਨੀ ਆ ਨਸ਼ੇ ਦੇ ਵਿੱਚ ਖਤਮ ਹੁੰਦੀ ਜਾਂਦੀ ਆ, ਇਹਨੇ ਪ੍ਰਣ ਕੀਤਾ ਸੀ ਵੀ ਮੈਂ ਜਿਹੜਾ ਇਹ ਨਸ਼ਾ ਬੰਦ ਕਰ ਦੂੰਗਾ। ਗੁਰੂ ਸਾਹਿਬ ਦੀ ਬੇਅਦਬੀ ਹੋਈ, ਉਹਦੇ ਦੋਸ਼ੀਆਂ ਨੂੰ ਫੜ ਕੇ ਅਸੀਂ ਅੰਦਰ ਦਵਾਂਗੇ। ਵੇਖੋ, ਗੁਰੂ ਗ੍ਰੰਥ ਸਾਹਿਬ ਜਿਹੜੇ ਆ ਉਹ ਸਾਂਝੀ ਵਾਲਤਾ ਦਾ ਸਾਰਿਆਂ ਨੂੰ ਉਪਦੇਸ਼ ਦਿੰਦੇ ਆ, ਭਾਵੇਂ ਉਹ ਹਿੰਦੂ ਹੋਵੇ, ਮੁਸਲਮਾਨ ਹੋਵੇ, ਉਹਨਾਂ ਦਾ ਕਿਸੇ ਨਾਲ ਵੈਰ ਨਹੀਂ। ਪਰ ਇੱਥੋਂ ਤੱਕ ਇਹਨਾਂ ਨੇ ਉਹਨੂੰ ਵੀ ਨਹੀਂ ਬਖਸ਼ਿਆ ਸਿਆਸੀ ਲੋਕਾਂ ਨੇ, ਤੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਤੇ ਅੱਗੇ ਲੈਣ ਦਾ ਨਾ ਤੇ ਉਹ ਨਸ਼ਾ ਬੰਦ ਹੋਇਆ, ਬੇਅਦਬੀਆਂ ਵੀ ਅੱਗੇ ਨਾਲੋਂ ਵੱਧ ਗਈਆਂ। ਆਪਾਂ ਇਹਨਾਂ ਤੋਂ ਕੋਈ ਆਸ ਨਹੀਂ ਕਰ ਸਕਦੇ ਭਰਾਵੋ। ਆ ਜਿਹੜੀ ਆਪਣੇ ਸਾਥੀ ਆਪਾਂ ਇਕੱਠੇ ਹੋ ਕੇ ਪਾਰਟੀਆਂ ਤੋਂ ਉੱਪਰ ਉੱਠ ਕੇ ਤੇ ਆਪਾਂ ਨਗਰਾਂ ਦੇ ਵਿੱਚ ਆਪਣੇ ਜਥੇਬੰਦੀ ਦਾ ਸਾਥ ਦੇ ਕੇ ਤਕੜੇ ਹੋ ਕੇ, ਜਿਸ ਤਰ੍ਹਾਂ ਆਪਾਂ ਭਰਾਵੋ ਕਈਆਂ ਭਰਾਵਾਂ ਦੇ ਸਵਾਲ ਵੀ ਦੱਸ ਕੇ ਗਏ ਆ ਆਪਣੇ ਬੁਲਾਰੇ ਵੀ ਆਪਾਂ ਨੂੰ ਦਿੱਲੀ ਮੋਰਚਾ ਫਿਰ ਕਿਉਂ ਲਾਉਣਾ ਪਿਆ। ਆਪਾਂ ਜੇ ਮੰਨ ਲਓ ਇਹ ਜਿੱਤ ਕੇ ਆ ਜਾਂਗੇ ਨਾ, ਫੇਰ ਆਪਾਂ ਨੂੰ ਫੇਰ ਜਾਣਾ ਪੈਣਾ। ਆਪਾਂ ਵੀਹ ਵਾਰਾਂ ਅੱਗੇ ਦਿੱਲੀ ਜਿੱਤੀ ਆ, ਕਿਉਂਕਿ ਦਿੱਲੀ ਤੋਂ ਜੋ ਫਰਮਾਨ ਆਉਂਦਾ ਉਹ ਆਪਣੇ ਤੋਂ ਲਾਗੂ ਹੁੰਦਾ। ਮੈਂ ਤੁਹਾਨੂੰ ਇੱਕੋ ਹੀ ਗੱਲ ਦੱਸ ਦਿੰਦਾ ਵੀ ਇਹਨਾਂ ਦੀ ਸਾਡੀ ਕੌਮ ਨੂੰ ਖਤਮ ਕਰਨਾ ਤੇ ਸਾਡੇ ਤੋਂ ਜ਼ਮੀਨਾਂ ਖੋਹਣੀਆਂ, ਦੋ ਹੀ ਗੱਲਾਂ ਇਹਨਾਂ ਕੋਲੇ। ਤੇ ਆਪਾਂ ਤਕੜੇ ਹੋ ਗਏ, ਆਪਣੀ ਆਉਣ ਵਾਲੀ ਜਿਹੜੀ ਆ ਪੀੜ੍ਹੀ ਆ ਉਹਨੂੰ ਬਚਾਈਏ ਤਕੜੇ ਹੋ ਗਏ। ਜਿਹੜੇ ਸਾਡੇ ਹੁਣ ਭਰਾ ਬਾਹਰ ਸਾਡੇ ਬੱਚੇ ਸਾਡੇ ਗਏ ਆ, ਉਹ ਵੀ ਉੱਥੇ ਵਿਚਾਰੇ ਲੇਬਰ ਦਾ ਕੰਮ ਕਰਨ ਦੇ। ਇੱਕ ਦਿਨ ਅਸੀਂ ਨਵੀਂਪੁਰ ਗਏ, ਹਰਭਜਨ ਸਿੰਘ ਦਾ ਭਰਾ ਗੁਰਦੇਵ ਸਿੰਘ ਗੁਜ਼ਰ ਗਿਆ ਤੇ ਉਹਦੇ ਭਜਨ ਆਂਦਾ ਮੈਂ ਮੇਰੇ ਵੱਲ ਮੂੰਹ ਤੇ ਕਰ, ਆਂਦਾ ਮੂੰਹ ਕੀਤਾ ਜਾਂਦਾ ਫਿੜੇ ਮੂੰਹ ਤੇਰਾ। ਆਂਦਾ ਮੇਰੀ ਇੰਨੀ ਜਾਣ ਪਛਾਣ ਆ ਸਾਰੇ ਇਲਾਕੇ 'ਚ, ਜੇ ਤੂੰ ਇਹੋ ਕੰਮ ਰੰਗ ਹੀ ਕਰਨਾ ਸੀ ਤੇ ਉੱਥੇ ਕਦੇ ਘਾਟਾ ਸੀ, ਤੇ ਉਹ ਉੱਥੇ ਉੱਥੇ ਹੀ ਆਪਾਂ ਉੱਥੇ ਕੰਮ ਕਰ ਲਏ। ਤੈਨੂੰ ਆਂਦਾ ਮੇਰੇ ਐਡੇ ਐਡਾ ਸੱਜਣਾ, ਤੈਨੂੰ ਇੱਕ ਕੋਠੀ ਚੋਂ ਛੇ ਛੇ ਮਹੀਨੇ ਨਹੀਂ ਨਿਕਲਿਆ ਜਾਣਾ। ਤੇ ਭਰਾਵੋ ਬਾਹਰ ਵੀ ਜਿਹੜਾ ਵਾ ਉੱਥੇ ਜਾ ਕੇ ਲੇਬਰ ਕਰਨੀ ਪੈਂਦੀ ਆ। ਇਹ ਸਰਕਾਰਾਂ ਤੁੱਲੀਆਂ ਵਾ ਵੀ ਇਹਨਾਂ ਦੇ ਜਿਹੜੇ ਨੌਜਵਾਨਾਂ ਨੂੰ ਇੱਥੇ ਰੁਜ਼ਗਾਰ ਨਾ ਦਈਏ, ਇਹ ਬਾਹਰ ਜਾ ਕੇ ਵੀ ਉੱਥੇ ਲੇਬਰ ਕਰਨ, ਤੇ ਜਿਹੜੇ ਇੱਥੇ ਰਹਿੰਦੇ ਆ ਇਹਨਾਂ ਤੋਂ ਵੀ ਜ਼ਮੀਨਾਂ ਖੋਹ ਕੇ ਤੇ ਇਹਨਾਂ ਨੂੰ ਉਹ ਡੱਬੇ ਇਹਨਾਂ ਤੋਂ ਲੇਬਰ ਕਰਾਈਏ। ਤੇ ਆਪਾਂ ਤਕੜੇ ਹੋ ਕੇ, ਜਿਸ ਤਰ੍ਹਾਂ ਤੁਸੀਂ ਅੱਗੇ ਦਿੱਲੀ ਦੇ ਵਿੱਚ ਸਾਥ ਦਿੱਤਾ, ਹੁਣ ਵੀ ਤਕੜੇ ਹੋ ਕੇ ਆਪਾਂ ਆਉਣ ਵਾਲਾ ਜਿਹੜਾ ਸਮਾਂ ਬੜਾ ਭਿਆਨਕ ਸਮਾਂ, ਇਹ ਸਰਕਾਰਾਂ ਆਪਾਂ ਨੂੰ ਖਤਮ ਕਰਨ ਤੇ ਤੁਲੀਆਂ, ਤੇ ਆਪਾਂ ਤਕੜੇ ਹੋ ਕੇ ਬਚਾਉਣਾ ਵਾ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ। ਤੇ ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਸਾਨੂੰ ਸਾਡੇ ਜ਼ਿਲ੍ਹਾ ਪ੍ਰਧਾਨ ਬਾਬਾ ਪ੍ਰਗਟ ਸਿੰਘ ਜੀ ਪੜਿੰਗੜੀ। ਹੁਣ ਮੈਂ ਬੇਨਤੀ ਕਰਦਾ ਵਾਂ ਸਾਡੇ ਸਤਿਕਾਰਯੋਗ ਸਰਦਾਰ ਇੰਦਰਜੀਤ ਸਿੰਘ ਜੀ ਕੋਟ ਬੁੱਢਾ ਸੂਬਾ ਪ੍ਰਧਾਨ, ਉਹਨਾਂ ਨੂੰ ਬੇਨਤੀ ਆ ਵੀ ਆਪਣੇ ਵਿਚਾਰ ਦੱਸਣਗੇ।